ਗਾਂ ਨੂੰ ਕਿੱਲਾ।
ਮੈਂ ਕਿਹਾ ਜੀ ਬਥੇਰੇ ਸਾਲ ਲੱਗਦਾ ਇਹ ਥੋੜੇ ਦਿੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਭਾਰਤ ਦੇ ਅੰਦਰ ਪਿਛਲੇ 75 ਸਾਲ ਦੀਆਂ ਜਿਹੜੀਆਂ ਸਰਕਾਰਾਂ ਰਹੀਆਂ, ਖਾਸ ਕਰਕੇ ਕਾਂਗਰਸ, ਉਹਨਾਂ ਨੇ ਕਦੇ ਵੀ, ਇਹ ਕਹਿੰਦੀ ਹੈ ਪਾਰਟੀ ਕਿ ਅਸੀਂ ਦਲਿਤਾਂ ਦੇ ਸਹਿਯੋਗੀ ਹਾਂ ਜਾਂ ਦਲਿਤਾਂ ਦੇ ਸਾਥੀ ਹਾਂ, ਪਰ ਦਲਿਤਾਂ ਲਈ ਇਹਨਾਂ ਨੇ ਕੀਤਾ ਕੁਛ ਨਹੀਂ। ਸਭ ਤੋਂ ਵੱਡੀ ਗੱਲ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਪੂਰਾ ਜੀਵਨ ਜਿਹੜਾ ਉਹ ਸਾਰਾ ਦਲਿਤਾਂ ਦੀ ਭਲਾਈ ਵਾਸਤੇ ਲਾਇਆ ਔਰ ਦੇਸ਼ ਦਾ ਸੰਵਿਧਾਨ ਲਿਖਣ 'ਚ ਵੀ ਲਾਇਆ, ਔਰ ਉਹਨਾਂ ਨੂੰ ਵੀ ਇਹਨਾਂ ਨੇ ਪਹਿਲਾ ਇਲੈਕਸ਼ਨ ਜਦੋਂ ਲੜੇ ਤਾਂ ਉਹਨਾਂ ਦੇ ਹੀ ਜਿਹੜਾ ਅਸਿਸਟੈਂਟ ਆ ਉਹਨੂੰ ਖੜਾ ਕਰਕੇ ਉਹਨਾਂ ਨੂੰ ਹਰਾਇਆ। ਸੋ ਨਾ ਇਹਨਾਂ ਨੇ ਪੰਜਾਬ ਦੇ ਅੰਦਰ ਤੇ ਨਾ ਭਾਰਤ ਦੇ ਅੰਦਰ ਕਿਤੇ ਵੀ ਉਹਨਾਂ ਨੂੰ ਸਨਮਾਨ ਦਿੱਤਾ, ਨਾ ਹੀ ਸਾਡੇ ਦੇਸ਼ ਦੇ ਸ਼ਹੀਦਾਂ ਨੂੰ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਵੀ ਇਹਨਾਂ ਨੇ ਤੇ ਹੋਰ ਸਾਡੇ ਦੇਸ਼ ਦੇ ਸ਼ਹੀਦਾਂ ਨੂੰ ਅੱਜ ਤੱਕ ਕਿਤੇ ਸ਼ਹੀਦ ਦਾ ਰੁਤਬਾ ਵੀ ਨਹੀਂ ਦਿੱਤਾ। ਸੋ ਇਹਨਾਂ ਨੂੰ ਲੈ ਕੇ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਹੋਣੀ ਲਗਾਤਾਰ ਤਤਪਰ ਨੇ ਔਰ ਜਦੋਂ ਦੀ ਪੰਜਾਬ ਸਰਕਾਰ ਬਣੀ ਹੈ, ਅਸੀਂ ਹਰ ਇੱਕ ਦਫ਼ਤਰ ਦੇ ਵਿੱਚ ਇਹਨਾਂ ਦੋਨਾਂ ਯੋਧਿਆਂ ਦੀਆਂ ਤਸਵੀਰਾਂ ਲਾਈਆਂ। ਔਰ ਨਾਲ ਦੀ ਨਾਲ ਜਿਹੜਾ ਰਿਜ਼ਰਵੇਸ਼ਨ ਦੀ ਗੱਲ ਸੀ, ਹਾਈ ਕੋਰਟ ਦੇ ਅੰਦਰ ਜਿਹੜੇ ਆਪਣੇ ਐਡਵੋਕੇਟ ਜਨਰਲ ਲੱਗਦੇ ਨੇ, ਉਹਨਾਂ ਦੇ ਵਾਸਤੇ ਵੀ ਇਹਨਾਂ ਨੇ ਕੋਈ ਜਿਹੜੀ ਹੈਗੀ ਹੈ ਉਹ ਰਾਖਵਾਂਕਰਨ ਨਹੀਂ ਰੱਖਿਆ। ਔਰ ਆਪਣੀ ਸਰਕਾਰ ਬਣਨ ਤੋਂ ਬਾਅਦ 58 ਜਿਹੜੀਆਂ ਅਸਾਮੀਆਂ ਉਹ ਰਾਖਵੀਆਂ ਰੱਖੀਆਂ ਜਿਹੜੇ ਆ ਸਾਡੇ ਪਛੜੀਆਂ ਸ਼੍ਰੇਣੀਆਂ ਵਾਸਤੇ। ਤੇ ਨਾਲ ਦੀ ਨਾਲ ਹੀ ਜਿਹੜਾ ਇਹ ਕੀ ਸੀ ਵੀ ਉਸ ਢੰਗ ਤੇ ਜਿਹੜਾ ਸਿਸਟਮ ਅਪਣਾ ਦਿਓ ਤਾਂ ਕਿ ਗਰੀਬ ਬੰਦਾ, ਸਧਾਰਨ ਬੰਦਾ ਉਹਦੇ ਵਿੱਚ ਆ ਹੀ ਨਾ ਸਕੇ। 20 ਲੱਖ ਰੁਪਈਆ ਜਿਹੜਾ ਸਾਲਾਨਾ, ਜੇ ਕਿਸੇ ਨੇ ਸੀਨੀਅਰ ਐਡਵੋਕੇਟ ਜਨਰਲ ਬਣਨਾ, ਉਹਦੇ ਲਈ 20 ਲੱਖ ਰੁਪਈਆ ਇਹਨਾਂ ਨੇ ਰਾਸ਼ੀ ਰੱਖੀ ਜਿਹੜੀ ਸਾਲ ਦੀ ਉਹ ਘੱਟੋ ਘੱਟ ਜਿਹੜੀ ਉਹ ਕਮਾਉਂਦਾ ਹੋਵੇ। ਉਸ ਤੋਂ ਅੱਗੇ ਜਿਹੜਾ ਤੁਸੀਂ ਐਡੀਸ਼ਨਲ ਐਡਵੋਕੇਟ ਜਨਰਲ ਆ, ਉਹਦੇ ਵਾਸਤੇ 15 ਲੱਖ ਰੁਪਈਆ, ਸੀਨੀਅਰ ਡਿਪਟੀ ਐਡਵੋਕੇਟ ਜਨਰਲ 10 ਲੱਖ ਰੁਪਈਆ, ਡਿਪਟੀ ਐਡਵੋਕੇਟ ਜਨਰਲ 7 ਲੱਖ ਰੁਪਈਆ, ਸਹਾਇਕ ਐਡਵੋਕੇਟ ਜਨਰਲ ਜਿਹੜਾ ਉਹ 3.5 ਲੱਖ ਰੁਪਈਆ ਅਤੇ ਐਡਵੋਕੇਟ ਆਨ ਰਿਕਾਰਡ ਲਈ ਕੁਝ ਵੀ ਨਹੀਂ ਕੀਤਾ। ਤੋ ਇਸ ਵਾਸਤੇ ਸਾਡੀ ਸਰਕਾਰ ਆਉਣ ਤੋਂ ਬਾਅਦ ਪਹਿਲਾਂ ਸਾਰਿਆਂ ਦਾ ਜਿਹੜਾ ਸੀਗਾ, ਜਿਹੜਾ 20 ਲੱਖ ਸੀ ਉਹਨੂੰ 10 ਲੱਖ ਕੀਤਾ, 15 ਲੱਖ ਵਾਲੇ ਨੂੰ 7.5, 10 ਵਾਲੇ ਨੂੰ 5 ਲੱਖ, 7 ਵਾਲੇ ਨੂੰ 3.5 ਲੱਖ ਤੇ 3.5 ਲੱਖ ਵਾਲੇ ਨੂੰ 1,75,000 ਰੁਪਏ ਜਿਹੜਾ ਉਹ ਸਰਕਾਰ ਨੇ ਕੀਤੇ, ਤਾਂ ਕਿ ਜਿਹੜਾ ਆਮ ਸਧਾਰਨ ਜਿਹੜਾ ਵਕੀਲ ਹੈ, ਗਰੀਬ ਵਰਗ ਦੇ ਵਿੱਚੋਂ ਆਇਆ, ਉਹ ਵੀ ਜਿਹੜਾ ਉਹ ਲਾਹਾ ਲੈ ਸਕੇ ਸਰਕਾਰ ਦੀਆਂ ਸਕੀਮਾਂ ਦਾ। ਸੋ ਇਹਨੂੰ ਲੈ ਕੇ ਲਗਾਤਾਰ ਜਿਹੜੀ ਸਾਡੀ ਸਰਕਾਰ ਹੈ, ਉਹ ਦਲਿਤਾਂ ਦੇ ਲਈ ਔਰ ਸਾਡੇ ਗਰੀਬ ਵਰਗ ਦੇ ਲਈ ਜਿਹੜਾ ਉਹ ਕੰਮ ਕਰ ਰਹੀ ਹੈ। ਔਰ ਪੂਰਨ ਰੂਪ ਦੇ ਵਿੱਚ ਐਜੂਕੇਸ਼ਨ ਚ ਲਾ ਲਓ ਤੇ ਕਿਤੇ ਵੀ ਲਾ ਲਓ, ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਪੰਜਾਬ ਦੇ ਨਹੀਂ, ਪੂਰੇ ਦੇਸ਼ ਦੇ ਗਰੀਬ ਲੋਕਾਂ ਨੂੰ ਇੱਕ ਰਸਤਾ ਦਿਖਾਈਏ ਤਾਂ ਕਿ ਉਹ ਅੱਗੇ ਆਉਣ, ਤਕੜੇ ਹੋ ਕੇ ਦੇਸ਼ ਦੀ ਜਿਹੜੀ ਸੇਵਾ ਕਰਨ। ਭਾਰਤ ਦਾ ਪਹਿਲਾ ਸੂਬਾ ਪੰਜਾਬ ਹੈ ਜਿਨ੍ਹਾਂ ਨੇ ਰਿਜ਼ਰਵੇਸ਼ਨ ਦਿੱਤੀ ਹੈ ਕੋਰਟਾਂ ਦੇ ਵਿੱਚ, ਹਾਈ ਕੋਰਟ ਦੇ ਵਿੱਚ ਜਿਹੜੇ ਸਾਡੇ ਜੱਜ ਲੱਗੇ ਆ, ਜਿਹੜਾ ਮੈਂ ਤੁਹਾਨੂੰ ਵੇਰਵਾ ਦਿੱਤਾ, 58 ਜਿਹੜੀਆਂ ਰਾਖਵੇਂਕਰਨ ਦੇ ਵਿੱਚ ਅਸਾਮੀਆਂ, ਔਰ ਭਾਰਤ ਦੇ ਵਿੱਚ ਇਕੱਲਾ ਪੰਜਾਬ ਪਹਿਲਾ ਜਿੱਥੇ ਇਹ ਐਡਵੋਕੇਟ ਜਨਰਲ ਦੀ ਟੀਮ ਦੇ ਵਿੱਚ 58 ਅਸਾਮੀਆਂ ਰੱਖੀਆਂ। ਸਰਕਾਰ ਲਗਾਤਾਰ ਜਿਹੜੀ ਆ ਉਹ ਲੱਗੀ ਹੋਈ ਆ, ਕੋਈ ਵੀ ਕੰਮ ਅਜਿਹਾ ਨਹੀਂ, ਕਿਉਂਕਿ ਸਾਡੀ ਸਰਕਾਰ ਜਿਹੜਾ ਵੀ ਕੰਮ ਕਰਦੀ ਪੱਕੇ ਪੈਰੀਂ ਕਰਦੀ ਹੈ, ਦੂਜੀਆਂ ਸਰਕਾਰਾਂ ਵਾਂਗੂ ਨਹੀਂ ਹੈ, ਹਰ ਇੱਕ ਦੇ ਲਈ ਕੰਮ ਕਰ ਰਹੇ ਹਾਂ। ਲਗਾਤਾਰ ਐਜੂਕੇਸ਼ਨ, ਲਗਾਤਾਰ ਹੈਲਥ, ਸਾਰਾ ਜਿਹੜਾ ਸਿਸਟਮ ਆ ਅਸੀਂ ਉਹਦੇ 'ਚ ਬਦਲਾਅ ਕੀਤਾ। ਔਰ ਇਸ ਵਾਰ 12.5% ਆ ਜਿਹੜਾ ਸਾਰੇ ਜਿਹੜਾ ਸਾਡਾ ਬਜਟ ਹੈ ਉਹਦਾ ਹਿੱਸਾ ਹੈ, ਲਗਭਗ 25,000 ਕਰੋੜ ਤੋਂ ਵੀ ਵੱਧ ਅਸੀਂ ਇਕੱਲੀ ਐਜੂਕੇਸ਼ਨ ਵਾਸਤੇ ਰੱਖਿਆ। ਸੋ ਇਸੇ ਤਰ੍ਹਾਂ ਜਿਹੜਾ ਵੱਖ-ਵੱਖ ਵਰਗਾਂ ਵਾਸਤੇ ਅਸੀਂ ਲਗਾਤਾਰ ਬਜਟ 'ਚ ਜਿਹੜਾ ਪ੍ਰਬੰਧ ਕਰ ਰਹੇ ਹਾਂ। ਸੋ ਕੋਈ ਵੀ ਵਰਗ ਅਜਿਹਾ ਨਹੀਂ ਰਹੂਗਾ ਜਿਹਨੂੰ ਕੋਈ ਨਾ ਕੋਈ ਜਿਹੜੀ ਤਕਲੀਫ ਹੈ ਕੋਈ ਸਰਕਾਰ ਹੱਲ ਨਾ ਕਰ ਸਕੇ। ਦੇਖੋ, ਇਸੇ ਵਾਸਤੇ ਅਸੀਂ ਇਹ ਜਿਹੜੀ ਪ੍ਰੈਸ ਕਾਨਫਰੰਸ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸਮਰਪਿਤ ਹੀ ਸਾਰੇ ਪੰਜਾਬ ਦੇ ਵਿੱਚ ਕਰ ਰਹੇ, ਇਹ ਦੱਸ ਰਹੇ ਲੋਕਾਂ ਨੂੰ ਕਿ ਇਹਨਾਂ ਪਾਰਟੀਆਂ ਦਾ ਅਸਲੀ ਚਿਹਰਾ ਕੀ ਹੈ। ਕਿਤੇ ਕਾਂਗਰਸ ਕਹਿੰਦੀ ਵੀ ਅਸੀਂ ਸਾਰਾ ਕੁਝ ਜਿਹੜਾ ਹੈਗਾ ਦਲਿਤਾਂ ਨੂੰ ਦਿੱਤਾ, ਪਰ ਕਿਸੇ ਜਗ੍ਹਾ ਤੇ ਵੀ ਕਾਂਗਰਸ ਹੈ ਜਿਹੜੀ ਉਹ ਗਰੀਬ ਲੋਕਾਂ ਦੇ ਨਾਲ ਨਹੀਂ ਖੜੀ, ਗਰੀਬਾਂ ਦੇ ਹੱਕ ਸੁਰੱਖਿਅਤ ਨਹੀਂ ਕੀਤੇ। ਸੋ ਇਸ ਵਾਸਤੇ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਹੋਣੀ ਜਿਹੜਾ ਹੈ ਉਹ ਦੇਸ਼ ਦੀ ਰਾਜਨੀਤੀ ਦੇ ਵਿੱਚ ਇਸੇ ਵਾਸਤੇ ਆਏ ਆ ਕਿ ਅਸੀਂ ਉਹਨਾਂ ਲੋਕਾਂ ਨੂੰ ਉਹਨਾਂ ਦੇ ਹੱਕ ਦਵਾ ਸਕੀਏ ਜਿਨ੍ਹਾਂ ਨੂੰ ਹੱਕ ਨਹੀਂ ਮਿਲੇ। ਔਰ ਜਿਹੜੀਆਂ ਪਾਰਟੀਆਂ ਨੇ ਸਾਡੇ ਦੇਸ਼ ਦੇ ਸ਼ਹੀਦਾਂ ਨੂੰ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਕਾਲੇ ਪਾਣੀ ਦੀਆਂ ਜੇਲ੍ਹਾਂ, ਫਾਂਸੀਆਂ ਦੇ ਰੱਸੇ ਚੁੰਮੇ, ਉਹਨਾਂ ਨੂੰ ਸ਼ਹੀਦ ਨਹੀਂ ਮੰਨਿਆ, ਤਾਂ ਉਹਨਾਂ ਤੋਂ ਤੁਸੀਂ ਕੀ ਉਮੀਦ ਕਰਦੇ ਹੋ ਵੀ ਉਹ ਆਮ ਸਧਾਰਨ ਬੰਦੇ ਦਾ ਜਿਹੜਾ ਹੈਗਾ ਉਹ ਜਿਹੜਾ ਉਹਦਾ ਹੱਕ ਆ ਉਹ ਕਿਵੇਂ ਦੇ ਦੇਣਗੇ? ਦੇਖੋ, ਜਿਹੜਾ ਲਗਾਤਾਰ ਜਿਹੜੀ ਹੈ ਆਪਣੀ ਬੀਜੇਪੀ ਸਰਕਾਰ ਹੈ, ਉਹ ਸੰਵਿਧਾਨ ਦੇ ਵਿੱਚ ਸੋਧਾਂ ਦੇ ਨਾਂ ਦੇ ਉੱਤੇ ਸੰਵਿਧਾਨ ਨੂੰ ਬਦਲਣ ਦੇ ਧਾਰਾ ਤੱਕ ਬਦਲਤੀਆਂ, ਵੀ ਜੇ ਧਾਰਾ 302 ਆ ਤੇ ਉਹਦੀ ਜਗ੍ਹਾ ਤੇ ਕੋਈ ਹੋਰ ਲਾ ਦੇ, ਉਹਦਾ ਕੀ ਫਰਕ ਪਊਗਾ? ਜੇ ਕਿਤੇ ਕੋਈ ਲੱਗਦਾ ਵੀ ਆਹ ਲੂਜ਼ ਪੋਲ ਹੈ ਤਾਂ ਉਹਨਾਂ ਧਾਰਾ ਦੇ ਵਿੱਚ ਸੋਧ ਕੀਤੀ ਜਾ ਸਕਦੀ। ਪਹਿਲਾਂ ਵੀ ਸੋਧਾਂ ਹੁੰਦੀਆਂ ਰਹੀਆਂ, ਪਰ ਉਹਨਾਂ ਦੇ ਨਾਂ ਬਦਲ ਦੇਣੇ ਅਤੇ ਹਰ ਇੱਕ ਬੰਦੇ ਨੂੰ ਜਿਹੜਾ ਅੱਧਾ ਕਾਨੂੰਨ ਆ ਸਧਾਰਨ ਬੰਦੇ ਨੂੰ ਆਉਂਦਾ, ਜੇ ਕਿਤੇ ਕੋਈ ਲੱਗਦਾ ਵੀ ਆੜ੍ਹਤੀਏ ਨੂੰ ਪਤਾ ਵੀ ਮੈਂ ਕਿਹੜੇ ਕਾਨੂੰਨ ਦੇ ਤਹਿਤ ਆ, ਦੁਕਾਨਦਾਰ ਨੂੰ ਪਤਾ ਉਹਦੇ ਤੇ ਕਿਹੜਾ ਕਾਨੂੰਨ ਹੈ, ਜੇ ਕੋਈ ਲੜਾਈ ਝਗੜਾ ਕਰਦਾ ਉਹਦੇ ਲਈ ਕਿਹੜੇ ਕਾਨੂੰਨ ਹੈ। ਹਰ ਵਰਗ ਲਈ ਕਾਨੂੰਨਾਂ ਦਾ ਸਾਨੂੰ ਮੂੰਹ ਜ਼ਬਾਨੀ ਯਾਦ ਸੀ ਬਹੁਤ ਸਾਰੇ। ਸੋ ਹੁਣ ਸਾਰੇ ਦਾ ਸਾਰਾ ਜਿਹੜਾ ਨਵਾਂ ਰਿਪੀਟ ਕਰਨਾ ਪੈਣਾ, ਪਰ ਉਹਦੀ ਆੜ ਦੇ ਵਿੱਚ ਆ ਜਿਹੜੀ ਬੀਜੇਪੀ ਸਾਡਾ ਭਾਰਤ ਦਾ ਸੰਵਿਧਾਨ ਖਤਮ ਕਰਨਾ ਚਾਹੁੰਦਾ, ਜਿਹਦੇ ਨਾਲ ਪਿਛਲੇ 75 ਸਾਲਾਂ 'ਚ ਅਸੀਂ ਆਪਣੇ ਦੇਸ਼ ਨੂੰ ਇਕੱਠਾ ਰੱਖਣ ਦੇ ਵਿੱਚ ਕਾਮਯਾਬ ਹੋਏ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ 65 ਸਾਲ ਦੀ ਜਿਹੜੀ ਉਮਰ ਸੀ, ਤਾਂ ਉਮਰ ਉਹਨਾਂ ਨੇ ਦੇਸ਼ ਦੇ ਲਈ ਆਪਦੀ ਲਾਈ ਆ, ਮਰਦੇ ਦਮ ਤੱਕ ਵੀ ਉਹ ਜਿਹੜਾ ਉਹ ਦੇਸ਼ ਦੇ ਲਈ ਕੰਮ ਕਰਦੇ ਰਹੇ ਆ। ਸੋ ਇਸ ਵਾਸਤੇ ਸਾਨੂੰ ਉਹਨਾਂ ਯੋਧਿਆਂ ਦੀ ਜਿਹੜੀ ਹੈਗੀ ਆ ਸਗੋਂ ਸਨਮਾਨ ਕਰਨਾ ਚਾਹੀਦਾ, ਬਸ਼ਰਤੇ ਕਿ ਅਸੀਂ ਉਹਨਾਂ ਦੇ ਬਣਾਏ ਹੋਏ ਕਾਨੂੰਨਾਂ ਨੂੰ ਉਹਦੇ ਤੋੜੀਏ।